ਮੈਨੂੰ ਇੱਕ ਚੀਜ਼ ਸਾਫ਼ ਹੋ ਗਈ ਕਿ ਸ਼ਹਿਰ ਦਾ ਜਿਹੜਾ ਨਗਰ ਕੌਂਸਲ ਪ੍ਰਸ਼ਾਸਨ ਹੈਗਾ, ਉਹ ਬਾੜ ਵਾਸਤੇ ਪਾਣੀ ਨੂੰ ਨਜਿੱਠਣ ਵਾਸਤੇ ਇਸ ਟਾਈਮ ਤਿਆਰ ਨਹੀਂ ਹੈ।
ਦੇਖੋ, ਇਹ ਤਾਂ ਜੋ ਉਹਨਾਂ ਨੇ ਤਿਆਰੀਆਂ ਕੀਤੀਆਂ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਬੜੀ ਰਿਸਪੌਂਸਿਬਲ ਬਾਡੀ ਹੁੰਦੀ ਹੈ ਕਿਸੇ ਵੀ ਸ਼ਹਿਰ ਦੇ ਵਿੱਚ, ਉਹਨਾਂ ਨੂੰ ਸਾਰਾ ਪਤਾ ਹੁੰਦਾ, ਇਹ ਨਹੀਂ ਹੈ ਪਤਾ ਨਹੀਂ ਹੁੰਦਾ। ਈਚ ਐਂਡ ਐਵਰੀਥਿੰਗ ਉਹਨਾਂ ਦੀ ਨੌਲੇਜ ਹੁੰਦੀ ਹੈ ਵੀ ਕਿੱਥੇ ਸਾਨੂੰ ਕੀ ਰਿਕੁਆਇਰਮੈਂਟ ਹੈ ਫਿਊਚਰ 'ਚ। ਸੋ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਤੁਸੀਂ ਪਲੀਜ਼ ਉੱਥੇ ਜਾ ਕੇ ਇੱਕ ਵਾਰੀ ਗੱਲ ਕਰੋ। ਛੋਟਾ ਪ੍ਰੋਜੈਕਟ ਨਹੀਂ ਹੈਗਾ ਕਿ 10-15 ਬੰਦੇ ਭੇਜੇ ਤੇ ਝਾੜੂ ਮਾਰ ਕੇ ਆ ਗਏ ਤੇ ਸਫਾਈ ਹੋ ਗਈ। ਇਹ ਪ੍ਰੋਜੈਕਟ ਜਿਹੜੇ ਸ਼ਹਿਰ ਦੇ ਰਿਲੇਟਡ ਹੁੰਦੇ ਆ, ਜਿਹਦੇ 'ਚ ਨੁਕਸਾਨ ਦਾ ਖਤਰਾ ਹੁੰਦਾ ਹੈ, ਉਹਦੇ ਵਿੱਚ ਇਹ ਚੀਜ਼ਾਂ 6 ਮਹੀਨੇ ਪਹਿਲਾਂ ਹੀ ਪਲਾਨਡ ਹੁੰਦੀਆਂ ਔਰ ਉਹਦੇ 'ਤੇ ਕੰਮ 6 ਮਹੀਨੇ ਪਹਿਲੇ ਹੀ ਸ਼ੁਰੂ ਹੁੰਦਾ ਹੈ। ਇਹ ਨਹੀਂ ਹੈ ਚੌਧਰੀ ਸਾਹਿਬ ਅੱਜ ਆਪਾਂ ਗਏ, ਤੁਸੀਂ ਗਏ ਜਾਂ 100 ਬੰਦਾ ਲੈ ਕੇ ਚਲੇ ਜਾਈਏ, ਕੰਮ ਈਜ਼ੀਲੀ ਹੋ ਜਾਣਗੇ, ਐਵੇਂ ਨਹੀਂ ਹੋਣਗੇ।
ਤੁਹਾਨੂੰ ਦਿਖਿਆ ਸ਼ਹਿਰ ਦੇ ਵਿੱਚ ਵੀ 6 ਮਹੀਨੇ ਪਹਿਲਾਂ ਜਾਂ 1 ਮਹੀਨਾ ਪਹਿਲਾਂ ਵੀ ਕੋਈ ਨਾਲਿਆਂ ਦੀ ਸਫਾਈ ਵਗੈਰਾ ਚੱਲ ਰਹੀ ਹੋਵੇ? ਸੋ ਲਗਾਤਾਰ ਤੁਹਾਨੂੰ ਸ਼ਹਿਰ ਦੇ ਵਿੱਚ ਪਾਣੀ ਮਾਰ ਨਾ ਕਰੇ ਬਰਸਾਤਾਂ ਦੇ ਵਿੱਚ, ਉਹਦੇ ਹੱਲ ਕੱਢਣ ਵਾਸਤੇ ਲਗਾਤਾਰ ਤੁਹਾਨੂੰ ਸਟੋਰੀ ਇਹ ਦਿਖਾਈ ਜਾ ਰਹੀ ਹੈ। ਸ਼ਹਿਰ ਦਾ ਪੂਰਾ ਹਾਲ ਤੁਹਾਡੇ ਸਾਹਮਣੇ ਲਿਆ ਜਾ ਰਿਹਾ ਸੀ। ਖੜੇ ਸੋਨੂ ਕੱਕੜ ਜੀ ਕੋਲ, ਕਿਉਂਕਿ ਸੋਨੂ ਕੱਕੜ ਜੀ ਉਹ ਸ਼ਖਸ ਹੈਗੇ ਜਿਨ੍ਹਾਂ ਨੇ ਪਿਛਲੀ ਵਾਰ ਰਾਜਪੁਰੇ ਦੇ ਵਿੱਚ ਬਾੜ ਜਦ ਆਈ ਸੀ, ਪਾਣੀ ਨੇ ਮਾਰ ਕੀਤਾ ਸੀ, ਤੇ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਉਹਦਾ ਹੱਲ ਕੱਢਿਆ ਸੀ। ਤੇ ਹੁਣ ਕੀ ਹੱਲ ਹੋਣਾ ਚਾਹੀਦਾ ਉਸ ਚੀਜ਼ ਦਾ? ਤੇ ਸਾਡੇ ਨਾਲ ਸੋਨੂ ਕੱਕੜ ਜੀ ਮੌਜੂਦ ਹੈ। ਸੋਨੂ ਜੀ, ਕੀ ਕਹਿਣਾ ਚਾਹੋਗੇ ਵੀ ਪ੍ਰਸ਼ਾਸਨ ਨੂੰ ਉਸ ਟਾਈਮ ਘਰੋਂ ਬਾਹਰ ਨਿਕਲਣਾ ਚਾਹੀਦਾ ਵੀ ਜਦ ਸ਼ਹਿਰ ਪੂਰਾ ਡੁੱਬ ਚੁੱਕਿਆ ਹੋਵੇ?
ਦੇਖੋ, ਅਗਰ ਆਪਾਂ ਗੱਲ ਕਰੀਏ ਰਾਜਪੁਰਾ ਸਿਟੀ ਦੀ, ਰਾਜਪੁਰਾ ਸਿਟੀ ਦੋ ਪਾਰਟਸ ਦੇ ਵਿੱਚ ਹੈ, ਇੱਕ ਓਲਡ ਰਾਜਪੁਰਾ ਹੈ ਤੇ ਇੱਕ ਰਾਜਪੁਰਾ ਟਾਊਨ ਹੈ। ਜਿਹੜੀ ਤਾਂ ਓਲਡ ਰਾਜਪੁਰੇ ਦੀ ਪ੍ਰੋਬਲਮ ਹੈ, ਉੱਥੇ ਤਾਂ ਇਹ ਦਿੱਕਤ ਹੈ, ਪਿਛਲੀ ਵਾਰੀ ਸਭ ਤੋਂ ਜ਼ਿਆਦਾ ਜਿਹੜੀ ਪਾਣੀ ਦੀ ਮਾਰ ਪਈ ਸੀ ਉਹ ਫੋਕਲ ਪੁਆਇੰਟ ਨੂੰ ਪਈ ਸੀਗੀ। ਔਰ ਫੋਕਲ ਪੁਆਇੰਟ 'ਚ ਦਿੱਕਤ ਕੀ ਸੀਗੀ ਕਿ ਜਿੰਨਾ ਵੀ ਬਰਸਾਤੀ ਪਾਣੀ ਓਲਡ ਰਾਜਪੁਰੇ ਤੋਂ ਜਾਂ ਇੱਧਰ ਆਉਂਦਾ ਸੀਗਾ, ਉਹਦਾ ਅੱਗੇ ਐਗਜ਼ਿਟ ਪੁਆਇੰਟ ਨਹੀਂ ਹੈਗਾ। ਵੀ ਅਗਰ ਆਪਾਂ ਕਹੀਏ ਵੀ ਪਾਣੀ ਭਰ ਗਿਆ ਸ਼ਹਿਰ ਦੇ ਵਿੱਚ ਤੇ ਉਹਨੂੰ ਕੱਢਣ ਦਾ ਕੋਈ ਤਰੀਕਾ ਨਹੀਂ ਸੀਗਾ ਸਾਡੇ ਕੋਲ, ਕਿਉਂਕਿ ਪਿਛਲੇ ਟਾਈਮ ਤੋਂ ਇਹਨਾਂ ਚੀਜ਼ਾਂ 'ਤੇ ਕੰਮ ਨਹੀਂ ਹੋਇਆ ਰਾਜਪੁਰੇ ਦੇ ਵਿੱਚ। ਹੁਣ ਬਰਸਾਤ ਦਾ ਪਾਣੀ ਭਰ ਜਾਂਦਾ ਸੀਗਾ, ਟੋਬਾ ਬਣ ਜਾਂਦਾ ਸੀ ਫੋਕਲ ਪੁਆਇੰਟ ਦੇ ਏਰੀਏ 'ਚ, ਉਹਦੇ ਭਰਨ ਕਰਕੇ ਪਿੱਛੇ ਓਲਡ ਰਾਜਪੁਰੇ 'ਚ ਪਾਣੀ ਭਰ ਜਾਂਦਾ ਸੀਗਾ। ਤੇ ਉਸ ਟਾਈਮ ਵੀ ਇਹੀ ਗੱਲ ਹੋਈ ਸੀਗੀ, ਲਾਸਟ ਮੈਨੂੰ ਯਾਦ ਹੈ ਲਾਸਟ ਈਅਰ ਦੀ, ਤੇ ਤਾਂ ਇਹ ਪਲੈਨਿੰਗ ਕੀਤੀ ਗਈ ਸੀ ਕਿ ਇਹ ਟੋਬੇ ਦੀ ਜਿਹੜੀ ਆਪਾਂ ਸਫਾਈ ਕਰਾਂਗੇ, ਉਹਦੇ ਨਾਲ ਕੀ ਹੈ ਕਿ ਜਿਹੜਾ ਪਾਣੀ ਦਾ ਲੈਵਲ ਹੈ ਉੱਥੇ ਪਾਣੀ ਦਾ ਟੋਬਾ ਨਹੀਂ ਬਣੇਗਾ, ਇਹ ਪਾਣੀ ਨਿਕਲੀ ਜਾਏਗਾ।
ਸੋ ਇਹ ਹੈ ਵੀ ਹੁਣ ਮੈਨੂੰ ਕਾਫੀ ਟਾਈਮ ਹੋ ਗਿਆ, ਮੈਨੂੰ ਪਤਾ ਨਹੀਂ ਹੈ ਕੀ ਸਟੇਟਸ ਹੈ। ਤੋ ਜੋ ਪ੍ਰੋਬਲਮ ਸੀਗੀ ਪਿਛਲੀ ਵਾਰੀ, ਇਹੀ ਪ੍ਰੋਬਲਮ ਐਗਜ਼ਿਸਟ ਕਰਦੀ ਸੀ ਕਿ ਪਾਣੀ ਨਿਕਲਣ ਦਾ ਕੋਈ ਰਸਤਾ ਨਹੀਂ ਸੀਗਾ। ਅਸੀਂ ਤਾਂ ਉੱਥੇ ਪਿਛਲੀ ਵਾਰੀ ਵੀ ਮਤਲਬ ਕਿ ਜੇ 4 ਜਾਂ 5 ਦਿਨ ਸੀਗੇ ਤੇ 4-5 ਦਿਨ ਅਸੀਂ ਉੱਥੇ ਹੀ ਖੜ੍ਹੇ ਰਹੇ ਹਾਂ, ਕਿਉਂਕਿ ਇੱਕ ਐਗਜ਼ਿਟ ਪੁਆਇੰਟ ਆ ਉੱਥੋਂ ਉਹਦਾ ਸੀਵਰੇਜ ਬੋਰਡ ਦਾ, ਜਿਹਦੇ 'ਚੋਂ ਪਾਣੀ ਗੰਦਾ ਬਾਹਰ ਨਿਕਲਦਾ ਹੈਗਾ। ਉਹਨੂੰ ਵੀ ਜਦ 25 ਦਰਾ ਪੂਰਾ ਚੜ੍ਹਦਾ ਉੱਪਰ ਨੂੰ ਤਾਂ ਉਹਨੂੰ ਬੰਦ ਕਰ ਦਿੱਤਾ ਜਾਂਦਾ ਹੈ। ਇੱਕ ਉਹੀ ਪੁਆਇੰਟ ਸੀਗਾ ਪਾਣੀ ਨਿਕਲਣ ਦਾ। ਲਾਸਟ ਈਅਰ ਵੀ ਅਸੀਂ ਮੋਟਰਾਂ ਲਾ ਕੇ 4-5 ਪਾਣੀ ਕੱਢਿਆ ਸੀ ਅਤੇ ਉਹਨੂੰ ਵੀ ਮੇਰੇ ਹਿਸਾਬ ਨਾਲ 10 ਦਿਨ ਲੱਗ ਗਏ ਸੀ ਔਰ ਸੀਵਰੇਜ ਦੇ ਪਾਣੀ ਕਲੀਅਰ ਹੁੰਦੇ ਨੂੰ ਵੀ 15 ਤੋਂ 20 ਦਿਨ ਲੱਗ ਗਏ ਸੀਗੇ। ਸੋ ਮੈਨੂੰ ਦੇਖੋ ਕਰੰਟ ਸਟੇਟਸ ਦਾ ਤਾਂ ਪਤਾ ਨਹੀਂ, ਪਰ ਉੱਥੇ ਜੋ ਰਿਕੁਆਇਰਮੈਂਟ ਹੈਗੀ ਆ ਉਹ ਇਹ ਹੈਗੀ ਆ ਕਿ ਉਹਦੀ ਜਲਦ ਤੋਂ ਜਲਦ ਸਫਾਈ ਹੋਣੀ ਚਾਹੀਦੀ ਆ ਔਰ ਅਗਰ ਬਰਸਾਤ 2 ਜਾਂ 3 ਦਿਨ ਲਗਾਤਾਰ ਪੈਂਦੀ ਹੈ ਤਾਂ ਕਾਰਪੋਰੇਸ਼ਨ ਕੋਲ ਇੱਕ ਇਹਨੂੰ ਕੱਢਣ ਦੀਆਂ ਮੋਟਰਾਂ ਜਾਂ ਬਹੁਤ ਹੈਵੀ ਮੋਟਰਸ ਚਾਹੀਦੀਆਂ ਜਿਹੜੀ ਫੁੱਲ ਪ੍ਰੈਸ਼ਰ ਨਾਲ ਪਾਣੀ 25 ਦਰ 'ਚ ਕੱਢ
ਸੋਨੂ ਜੀ, ਜ਼ਿਲ੍ਹਾ ਪ੍ਰਸ਼ਾਸਨ ਤਾਂ ਸਾਨੂੰ ਲੱਗ ਰਿਹਾ ਕਿ ਇਸ 'ਤੇ ਕਾਰਵਾਈ ਕਰ ਰਿਹਾ, ਗੰਭੀਰ ਹੈਗਾ ਕਾਫੀ, ਲੇਕਿਨ ਲੋਕਲ ਲੈਵਲ 'ਤੇ ਨਗਰ ਕੌਂਸਲ ਨੂੰ ਜੇ ਦੇਖਿਆ ਜਾਵੇ ਤਾਂ ਨਗਰ ਕੌਂਸਲ ਇੱਕਦਮ ਨੀਂਦ ਤੋਂ ਜਾਗਿਆ ਹੈ। ਕਿਤੇ ਸਫਾਈ ਚੱਲ ਰਹੀ ਹੈ ਤੇ ਕਿਤੇ ਇਸ ਟਾਈਮ ਬੁਰਾ ਹਾਲ ਹੈ। ਇੱਕਦਮ ਬਰਸਾਤ ਆ ਜਾਵੇ ਤਾਂ ਕਿਸ ਤਰ੍ਹਾਂ ਇਹ ਮਿੱਟੀ ਕੱਢਣਗੇ ਜੇਸੀ ਮਸ਼ੀਨ ਦੇ ਨਾਲ, ਕਿਸ ਤਰ੍ਹਾਂ ਕਰਨਗੇ?
ਦੇਖੋ, ਜਿਹੜੀ ਕੋਈ ਵੀ ਇਹ ਕੋਈ ਛੋਟਾ ਪ੍ਰੋਜੈਕਟ ਨਹੀਂ ਹੈਗਾ ਕਿ 10-15 ਬੰਦੇ ਭੇਜੇ ਤੇ ਝਾੜੂ ਮਾਰ ਕੇ ਆ ਗਏ ਤੇ ਸਫਾਈ ਹੋ ਗਈ। ਇਹ ਪ੍ਰੋਜੈਕਟ ਜਿਹੜੇ ਸ਼ਹਿਰ ਦੇ ਰਿਲੇਟਡ ਹੁੰਦੇ ਆ, ਜਿਹਦੇ 'ਚ ਨੁਕਸਾਨ ਦਾ ਖਤਰਾ ਹੁੰਦਾ ਹੈ, ਉਹਦੇ ਵਿੱਚ ਇਹ ਚੀਜ਼ਾਂ 6 ਮਹੀਨੇ ਪਹਿਲਾਂ ਹੀ ਪਲੈਨਡ ਹੁੰਦੀਆਂ ਔਰ ਉਹਦੇ 'ਤੇ ਕੰਮ 6 ਮਹੀਨੇ ਪਹਿਲੇ ਹੀ ਸ਼ੁਰੂ ਹੁੰਦਾ। ਇਹ ਨਹੀਂ ਹੈ ਚੌਧਰੀ ਸਾਹਿਬ ਅੱਜ ਆਪਾਂ ਗਏ, ਤੁਸੀਂ ਗਏ ਜਾਂ 100 ਬੰਦਾ ਲੈ ਕੇ ਚਲੇ ਜਾਈਏ, ਇਹ ਕੰਮ ਈਜ਼ੀਲੀ ਹੋ ਜਾਣਗੇ, ਐਵੇਂ ਨਹੀਂ ਹੋਣਗੇ।
ਤੁਹਾਨੂੰ ਦਿਖਿਆ ਸ਼ਹਿਰ ਦੇ ਵਿੱਚ ਵੀ 6 ਮਹੀਨੇ ਪਹਿਲਾਂ ਜਾਂ 1 ਮਹੀਨਾ ਪਹਿਲਾਂ ਵੀ ਕੋਈ ਨਾਲਿਆਂ ਦੀ ਸਫਾਈ ਵਗੈਰਾ ਚੱਲ ਰਹੀ ਹੋਵੇ?
ਦੇਖੋ, ਨਾਲਿਆਂ ਦੀ ਸਫਾਈ ਦੀ ਹੁਣ ਜਿਹੜੀ ਗੱਲ ਕਰੀਏ, ਰਾਜਪੁਰਾ ਟਾਊਨ ਹੈ, ਸਾਈਕਲ ਮਾਰਕੀਟ ਤੋਂ ਤੁਸੀਂ ਸ਼ੁਰੂ ਹੋ ਜਾਓ ਅਤੇ ਤੁਸੀਂ ਲਿਬਰਟੀ ਚੌਂਕ ਤੱਕ ਚਲੇ ਜਾਓ, ਇਹ ਨਾਲਾ ਸੀਗਾ ਪਿਛਲੀ ਵਾਰੀ ਸਾਰਾ ਬਲੋਕ ਸੀਗਾ। ਮੈਨੂੰ ਯਾਦ ਹੈ ਸਵੇਰੇ ਮੈਂ ਸੀਗਾ ਅਤੇ ਹੋਰ ਕਮੇਟੀ ਦੇ EMPLOYE ਸੀ, ਤੁਸੀਂ ਵੀ ਸ਼ਾਇਦ ਨਾਲ ਸੀਗੇ, ਆਪਾਂ ਸਾਰੇ ਹੀ ਸੀਗੇ, ਤਾਂ ਆਪਾਂ ਨਾਲ ਦੀ ਨਾਲ ਇਮੀਡੀਏਟ ਸਫਾਈ ਸ਼ੁਰੂ ਕਰਾਈ ਸੀਗੀ। ਸੋ ਇਹ ਹੈ ਕਿ ਬੜੀ ਇਹ ਤਾਂ ਦੇਖੋ
ਸੋਨੂ ਜੀ, ਉਹ ਉਸ ਟਾਈਮ ਕਰਵਾਈ ਸੀ ਨਾ ਜਦ ਸ਼ਹਿਰ ਡੁੱਬ ਚੁੱਕਿਆ ਸੀਗਾ, ਬੇਸਮੈਂਟਾਂ ਡੁੱਬ ਚੁੱਕੀਆਂ ਸੀਗੀਆਂ।
ਹਾਂ ਹਾਂ
ਹੁਣ ਤੁਹਾਡੇ ਜੇ ਗੱਲ ਕਰੀਏ, ਤੁਹਾਡੇ ਸ਼ੋਰੂਮ ਦੇ ਅੱਗੇ ਹੀ ਮੈਂ ਖੜਿਆ ਤੇ ਉਰੇ ਵੀ ਮੈਨੂੰ ਤਾਂ ਲੱਗਦਾ ਕੋਈ ਸਫਾਈ ਨਹੀਂ ਹੋਈ ਵੀ, ਨਾਲਾ ਬੰਦ ਹੈ ਜੀ ਬਿਲਕੁਲ,
ਹਾਂ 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 ਦੇਖੋ, ਗੱਲ ਐਵੇਂ ਹੈ, ਇਹ ਜਿਹੜਾ ਨਾਲਾ ਨਾ ਇਹ ਬੜੇ ਪੁਰਾਣੇ ਟਾਈਮ ਦਾ ਹੈਗਾ, ਇਹਦੀ ਮੇਨਟੇਨੈਂਸ ਨਹੀਂ ਹੋਈ, ਨਾ ਤਾਂ ਇਹਦੇ ਵਾਸਤੇ ਕੋਈ ਬਜਟ ਬਣਿਆ, ਨਾ ਹੀ ਕੋਈ ਇਹਦੇ 'ਤੇ ਪੈਸਾ ਲੱਗਿਆ। ਘੱਟੋ ਘੱਟ ਅੱਜ ਤੋਂ ਸਾਲ ਪਹਿਲੇ ਮੇਰੇ ਹਿਸਾਬ ਨਾਲ ਜਦ ਇਹ ਦਿੱਕਤ ਆਈ ਸੀਗੀ ਤਾਂ ਗੌਰਮੈਂਟ ਨੂੰ ਨਾਲ ਦੀ ਨਾਲ ਐਕਸ਼ਨ 'ਚ ਆਉਣਾ ਚਾਹੀਦਾ ਸੀਗਾ। ਫਿਰ ਵੀ ਚਲੋ ਇੱਕ ਚੀਜ਼ ਮੈਨੂੰ ਬੜੀ ਵਧੀਆ ਲੱਗੀ ਹੈ ਕਿ ਦੇਖੋ ਸਾਡਾ ਅੰਡਰਬ੍ਰਿਜ ਬਣ ਗਿਆ, ਉਹਦੀ ਲੋਕਾਂ ਨੂੰ ਰਾਹਤ ਮਿਲੀ ਹੈ। ਆਈਸਲ ਵਾਲਾ ਅੰਡਰਬ੍ਰਿਜ ਹੈ, ਉਹਦੀ ਰਾਹਤ ਮਿਲੀ ਹੈ, ਲੇਕਿਨ ਉੱਥੇ ਵੀ ਦੋ ਮੇਜਰ ਪ੍ਰੋਬਲਮਸ ਹੈ ਜਿਹੜੀਆਂ I think face ਕਰਨੀਆਂ ਪੈਣਗੀਆਂ ਸਾਨੂੰ।
ਪਾਣੀ ਦੀ ਨਿਕਾਸੀ ਕੋਈ ਨਹੀਂ।
ਪਾਣੀ ਦੀ ਨਿਕਾਸੀ, ਕਿਉਂਕਿ ਦੇਖੋ ਉੱਥੇ ਦੋਨੋਂ, ਹਾਂ ਦੇਖੋ ਜਿਹੜਾ ਅੰਡਰਬ੍ਰਿਜ ਹੈ ਉੱਥੇ ਪਾਣੀ ਦਾ ਐਗਜ਼ਿਟ ਨਹੀਂ ਹੈਗਾ।
ਹੁਣ ਤਾਂ ਪੁੱਲ ਵੀ ਬੰਦ ਹੋ ਚੁੱਕਿਆ 2 ਮਹੀਨੇ ਵਾਸਤੇ।
ਅਗਰ ਉੱਥੋਂ ਮੋਟਰ ਲਾ ਕੇ ਕਿਤੇ ਪਾਣੀ ਕੱਢੋਗੇ, ਜੇ ਆਪਾਂ ਕੱਢਦੇ ਹਾਂ, ਜਾਂ ਤਾਂ ਉਹ ਜਾਂਦਾ ਰੇਲਵੇ ਵਾਲੇ ਪਾਸੇ, ਜ਼ਿਆਦਾ ਜਾਂਦਾ ਫਰੈਂਡਸ ਕਲੋਨੀ ਵਾਲੇ ਪਾਸੇ। ਤਾਂ I think ਮੈਨੂੰ ਲੱਗਦਾ, ਮੈਨੂੰ ਨਹੀਂ ਪਤਾ ਉੱਥੇ ਕੋਈ ਕੰਮ ਹੋਇਆ, ਅਗਰ ਹੋਇਆ ਤਾਂ ਬੜੀ ਵਧੀਆ ਗੱਲ ਹੈ ਅਗਰ ਕਾਰਪੋਰੇਸ਼ਨ ਨੇ ਕੀਤਾ, ਅਗਰ ਨਹੀਂ ਹੋਇਆ ਤਾਂ ਇਹਨੂੰ ਇਮੀਡੀਏਟ ਬੇਸਿਸ ਤੇ ਪਾਣੀ ਦੇ ਐਗਜ਼ਿਟ ਦੇ ਉੱਤੇ ਕੰਮ ਕਰਨਾ ਚਾਹੀਦਾ। ਹਾਲੇ ਵੀ ਟਾਈਮ ਹੈਗਾ ਅਗਰ ਕਰ ਲੈਣ।
ਸੋਨੂ ਜੀ, ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਓਵਰਬ੍ਰਿਜ ਬੰਦ ਹੋ ਚੁੱਕਿਆ 2 ਮਹੀਨੇ ਵਾਸਤੇ, ਕਿਆ ਇਸ ਟਾਈਮ ਓਵਰਬ੍ਰਿਜ 2 ਮਹੀਨੇ ਵਾਸਤੇ ਬੰਦ ਕਰਨਾ ਠੀਕ ਸੀਗਾ? ਕਿਉਂਕਿ ਅੰਡਰਬ੍ਰਿਜ ਜਦ ਪਾਣੀ ਆ ਜਾਏਗਾ ਤਾਂ ਉਹ ਭਰੇਗਾ ਹੀ ਭਰੇਗਾ, ਕੋਈ ਨਿਕਾਸੀ ਦਾ ਸਾਧਨ ਹੈ ਨਹੀਂ। ਹੁਣ ਇੱਧਰੋਂ ਟ੍ਰੈਫਿਕ ਇਸ ਟਾਈਮ ਵੀ ਜਾਮ ਲੱਗਿਆ ਹੋਇਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜਿਹੜਾ ਓਵਰਬ੍ਰਿਜ ਹੈ, ਮੈਨੂੰ ਉਹਦੀ ਪੋਜੀਸ਼ਨ ਦਾ ਨਹੀਂ ਪਤਾ, ਉਹਦੀ ਸਟਰੈਂਥ ਕਿੰਨੀ ਕੁ ਹੈਗੀ ਹੈ। ਅਗਰ ਤਾਂ ਉਹ ਲੱਗਦਾ ਵੀ ਉਹਦੇ ਤੋਂ ਕੋਈ ਇਹਨਾਂ ਨੂੰ ਖਤਰਾ ਹੈਗਾ, ਵੀ ਪੁਲ ਗਿਰਨ ਦਾ ਖਤਰਾ ਹੈ ਜਾਂ ਕੋਈ ਐਸੀ ਮੇਜਰ ਦਿੱਕਤ ਹੈ, ਤਾਂ ਜੇ ਬੰਦ ਕੀਤਾ ਤਾਂ ਉਹ ਬਿਲਕੁਲ ਠੀਕ ਕੀਤਾ। ਅਗਰ ਉਹਦੇ 'ਚ ਹਾਲੇ ਟਾਈਮ ਸੀਗਾ ਤਾਂ I think ਬਰਸਾਤਾਂ ਤੱਕ ਇਹਨੂੰ ਚਲਾ ਕੇ ਰੱਖਦੇ, ਕਿਉਂਕਿ ਅਗਰ ਅੰਡਰ ਵਿੱਚ ਪਾਣੀ ਭਰ ਗਿਆ ਔਰ ਉਹ ਪਾਣੀ ਦਾ ਐਗਜ਼ਿਟ ਨਾ ਹੋਇਆ ਤਾਂ ਤੁਸੀਂ ਇਹ ਸੋਚ ਲਓ ਕਿ ਪੂਰਾ ਸ਼ਹਿਰ ਚੋਕ ਹੋਏਗਾ, ਇਹਨੂੰ ਕੋਈ ਰੋਕ ਨਹੀਂ, ਚੋਕ ਹੋਏਗਾ।
ਪੂਰਾ ਸ਼ਹਿਰ।
ਦੋਨੋਂ ਅੰਡਰਬ੍ਰਿਜ ਬੰਦ ਹੋ ਜਾਂਦੇ ਆ, ਕਿਉਂਕਿ ਆਈਸੀਐਲ ਵਾਲੇ ਅੰਡਰਬ੍ਰਿਜ 'ਤੇ ਵੀ ਪਾਣੀ ਦੀ ਨਿਕਾਸੀ ਨਹੀਂ ਹੈਗੀ, ਉਹ ਪਿਛਲੀ ਵਾਰ ਦੀ ਪ੍ਰੋਬਲਮ।
ਹੁਣ ਦੇਖੋ, ਹੁਣ ਅਸੀਂ ਤੁਹਾਨੂੰ ਸਿਰਫ ਇਹ ਪੁੱਛਣ ਆਏ ਹਾਂ ਕਿ ਸ਼ਹਿਰ ਦੇ ਤੁਸੀਂ ਨਗਰ ਕੌਂਸਲ ਤਾਂ ਨਹੀਂ ਜਾ ਰਹੇ ਮੇਰੇ ਹਿਸਾਬ ਨਾਲ, ਲੇਕਿਨ ਸ਼ਹਿਰ ਦੀ ਪੋਜੀਸ਼ਨ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜੇ ਅੱਜ ਬਰਸਾਤ ਹੋ ਜਾਂਦੀ ਹੈ ਤਾਂ ਨਗਰ ਕੌਂਸਲ ਇਸ ਚੀਜ਼ ਨੂੰ ਨਜਿੱਠਣ ਵਾਸਤੇ ਤਿਆਰ ਹੈ ਜਾਂ ਫਿਰ ਉਸ ਤੋਂ ਵੀ ਮਾੜਾ ਹਾਲ ਪਿਛਲੀ ਵਾਰ ਤੋਂ ਵੀ ਹੈ?
ਕਰੰਟ ਸਟੇਜ ਦੇਖੋ, ਮੈਨੂੰ ਪਤਾ ਨਹੀਂ ਹੈ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ। ਦੇਖੋ, ਇਹ ਜਿਹੜੀ ਚੀਜ਼ ਹੈ, ਅਗਰ ਤਾਂ ਓਲਡ ਰਾਜਪੁਰੇ ਦੀ ਤੁਸੀਂ ਗੱਲ ਕਰੋ ਤਾਂ I think ਤੁਹਾਨੂੰ ਈਓ ਸਾਹਿਬ ਬੜਾ ਵਧੀਆ ਇਹਦੇ ਬਾਰੇ ਦੱਸ ਸਕਦੇ ਆ, ਕਿਉਂਕਿ ਉਹ ਪਿਛਲੀ ਵਾਰੀ ਵੀ ਸੀਗੇ।
ਈਓ ਸਾਹਿਬ ਤਾਂ ਕੁਝ ਵੀ ਕਹਿਣ ਨੂੰ ਤਿਆਰ ਹੀ ਨਹੀਂ ਹੈ।
ਨਹੀਂ, ਉਹ ਤਾਂ ਤੁਸੀਂ ਜਾ ਕੇ ਤੁਹਾਡਾ ਰਾਈਟ ਬਣਦਾ, ਇੱਕ ਆਮ ਪਬਲਿਕ ਦਾ ਵੀ ਰਾਈਟ ਬਣਦਾ, ਆਪਾਂ ਪੁੱਛ ਸਕਦੇ ਹਾਂ ਜਾ ਕੇ ਵੀ ਕੀ ਕੀ ਸਟੇਟਸ ਕੀ ਹੈ ਜੋ ਲਾਸਟ ਵਾਰ ਦਾ। ਕਿਉਂਕਿ ਦੇਖੋ, ਓਲਡ ਰਾਜਪੁਰੇ ਦੀ ਤਾਂ ਇੱਕੋ ਦਿੱਕਤ ਹੈ ਕਿ ਜਦ ਉੱਥੇ ਟੋਬਾ ਬਣ ਜਾਂਦਾ, ਉਹ ਟੋਬੇ ਦਾ ਪਾਣੀ ਵੀ ਥਰੂ ਸੀਵਰੇਜ ਦੇ ਟਰੀਟਮੈਂਟ ਪਲਾਂਟ ਦੇ ਥਰੂ ਹੀ ਬਾਹਰ ਨਿਕਲੇਗਾ, ਉਹਨੂੰ ਡਾਇਰੈਕਟ ਬਾਹਰ ਗਿਰਨ ਦਾ ਕੋਈ ਪ੍ਰੋਵੀਜ਼ਨ ਸਰਕਾਰ ਕੋਲ ਹੈ ਹੀ ਨਹੀਂ ਹੈ।
ਹੂੰ ਹੂੰ
ਕਾਰਪੋਰੇਸ਼ਨ ਕੋਲ ਤੁਸੀਂ ਹੁਣ ਵੀ ਜਾ ਕੇ ਚੈੱਕ ਕਰ ਲਓ, ਐਸਾ ਕੋਈ ਪ੍ਰੋਵੀਜ਼ਨ ਨਹੀਂ ਹੈ ਜਿਹਦੇ ਨਾਲ ਇਹ ਟੋਬੇ ਵਾਲੇ ਪਾਣੀ ਨੂੰ ਅਸੀਂ ਇੱਕੋਦਮ ਲਗਾ ਕੇ ਕੱਢ ਦਈਏ ਜਾਂ ਕੋਈ ਐਗਜ਼ਿਟ ਪੁਆਇੰਟ ਹੈਗਾ, ਉਹ ਮੋਟਰਾਂ ਰਾਹੀਂ ਹੀ ਬਾਹਰ ਜਾਏਗਾ।
ਹੂੰ ਹੂੰ
ਸੋ ਮੈਂ ਤਾਂ ਇਹ ਕਹਿੰਦਾ ਵੀ ਪਰਮਾਤਮਾ ਨੂੰ ਇੰਨੀ ਕੁ ਬਰਸਾਤ ਪਏ ਜਿਹੜੀ ਲੋਕਾਂ ਦੇ ਫਾਇਦੇ ਵਾਸਤੇ, ਇਸ ਤੋਂ ਜ਼ਿਆਦਾ ਨਾ ਪਾਉਣਾ, ਨਹੀਂ ਤਾਂ ਦਿੱਕਤ ਹੋਏਗੀ ਸਾਨੂੰ।
ਜੇ ਔਰ ਜੇ ਟਾਊਨ ਦੀ ਗੱਲ ਕਰੀਏ ਤਾਂ ਜੀ?
ਟਾਊਨ ਦੀ ਗੱਲ ਕਰੀਏ, ਦੇਖੋ, ਇੱਕ ਸਾਡੇ ਨਾ ਬੜੀ ਮੇਜਰ ਐਰਰ ਹੈ, ਲਿਬਰਟੀ ਚੌਂਕ ਤੋਂ ਤੁਸੀਂ ਅੱਗੇ ਜਾਓਗੇ ਨਾ, ਤਾਂ ਜਿਹੜਾ ਰੋਡ ਸਾਈਡ ਦੇ ਨਾਲ ਇੱਕ ਨਾਲਾ ਬਣਿਆ ਨਾ, ਉਹਦੀ ਡਾਇਰੈਕਸ਼ਨ ਹੀ ਸਾਡੇ ਕੰਨੀ ਹੋਈ ਪਈ ਹੈ ਬਰਸਾਤ ਵਾਲੇ ਪਾਣੀ ਦੀ।
ਹੂੰ ਹੂੰ
ਉਹ ਹੁਣ ਇਹ ਜਿਹੜਾ ਪਾਣੀ ਹੈ ਅੱਗੇ ਨਿਕਲ ਨਹੀਂ ਪਾਉਂਦਾ, ਉਹ ਬੜੀ ਦਿੱਕਤ ਹੈ, ਕਿਉਂਕਿ ਬਰਸਾਤੀ ਪਾਣੀ ਦੇ ਉੱਤੇ I think ਪਿਛਲੇ 5 ਸਾਲ 10 ਸਾਲਾਂ ਤੋਂ I think ਕੋਈ ਕੰਮ ਨਹੀਂ ਹੋਇਆ। ਸੀਵਰੇਜ ਦੇ ਪਾਈਪ ਜ਼ਰੂਰ ਪਏ ਹੈ, ਸੜਕਾਂ ਬਣ ਰਹੀਆਂ, ਡਿਵੈਲਪਮੈਂਟ ਤਾਂ ਹੋ ਰਹੀ ਹੈ ਸਾਡੀ ਸਰਕਾਰ ਦੇ ਵਿੱਚ, ਲੇਕਿਨ ਇਹਦੇ ਉੱਤੇ ਕੀ ਹੋਇਆ ਮੈਨੂੰ ਅਪਡੇਟ ਨਹੀਂ ਹੈ, ਇਹ ਤੁਸੀਂ ਲੈ।
ਚਲੋ, ਉਸ ਟਾਈਮ ਪਲਾਨ ਬੜਾ ਸੀਗਾ ਜਿਸ ਟਾਈਮ ਬਾੜ ਆ ਗਈ ਸ਼ਹਿਰ ਦੇ ਵਿੱਚ, ਪਾਣੀ ਨੁਕਸਾਨ ਹੋ ਗਿਆ, ਉਸ ਟਾਈਮ ਪਲਾਨ ਬੜੇ ਬਣੇ, ਮੈਂ ਵੀ ਮੌਜੂਦ ਸੀਗਾ।
ਹਾਂਜੀ,
ਕੀ ਮਾਸਟਰ ਪਲਾਨ ਸੀਗਾ ਵੀ ਆਪਾਂ ਇਸ ਤੋਂ ਬਾਅਦ ਇਹ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਇਹਨੂੰ, ਕਿਉਂਕਿ ਮੈਂ ਦੇਖਿਆ ਸੀ ਚੌੜੇ ਬਾਜ਼ਾਰ ਵੀ ਤੁਸੀਂ ਗਏ ਸੀਗੇ, ਉੱਥੇ ਵੀ ਤੁਸੀਂ ਸੜਕ ਨੂੰ ਤੁੜਵਾਇਆ ਸੀਗਾ, ਵਿੱਚੋਂ ਪਾਣੀ ਕੱਢਿਆ ਸੀ, ਮੈਡਮ ਵੀ ਨਾਲ ਸੀਗੇ ਨਾ, ਤੇ ਕੀ ਪਲਾਨ ਸੀ ਆਪਣਾ, ਕੀ ਪਲਾਨ ਸੀ?
ਦੇਖੋ, ਪਲਾਨ ਇਹ ਸੀਗਾ, ਇੱਕ ਤਾਂ ਜਿਹੜਾ ਡੰਪ ਹੈਗਾ ਸਾਡਾ, ਉਹਦੀ ਡੰਪ ਦੀ ਚਾਰ ਦੀਵਾਰੀ ਹੋਣੀ ਚਾਹੀਦੀ ਸੀ ਤਾਂ ਕਿ ਉਹਦਾ ਜਿਹੜਾ ਸੁੱਕਾ ਕੂੜਾ ਜਾਂਦਾ ਨਾ, ਜਿਵੇਂ ਪਲਾਸਟਿਕ ਦੇ ਲਿਫਾਫੇ ਹੋ ਗਏ, ਉਹ ਉਸ ਬਾਉਂਡਰੀ ਤੋਂ ਬਾਹਰ ਨਾ ਜਾਣ।
25 ਦਰੇ 'ਚ।
ਅਗਰ ਉਹ ਨਹੀਂ ਜਾਂਦੇ ਤਾਂ ਉਹ ਜਿਹੜਾ ਟੋਬਾ ਹੈਗਾ ਉਹ ਭਰੇਗਾ ਨਹੀਂ। ਬੇਸਿਕਲੀ ਉਹਦੀ ਪਲਾਨ ਸੀਗਾ ਉਹਦੀ ਸਫਾਈ ਦਾ। ਅਗਰ ਉਹਦੀ ਸਫਾਈ ਹੋ ਜਾਂਦੀ ਹੈ ਔਰ ਪਾਣੀ ਦਾ ਰਸਤਾ ਬਣਾਉਂਦੇ ਆ ਆਪਾਂ, ਤੇ ਉੱਥੇ ਇੱਕ ਪਲਾਨ ਸੀਗਾ ਕਿ ਅਸੀਂ ਉੱਥੇ ਵੱਡੀ ਮੋਟਰ ਲਗਾਈ ਜਾਏ, ਉਹਦਾ ਏਰੀਆ ਇੱਧਰਲੀ ਸਾਈਡ ਤੇ ਹੋਣਾ ਚਾਹੀਦਾ, ਯਾਨੀ ਕਿ 25 ਦਰੇ ਦੇ ਅੰਦਰ ਨਹੀਂ, 25 ਦਰੇ ਤੋਂ ਇਧਰਲੇ ਪਾਸੇ, ਜਿਹਦੇ 'ਚ ਵੱਡਾ ਪੰਪ ਲੱਗਿਆ ਜਿਹੜਾ ਪਾਣੀ ਚੱਕ ਚੱਕ ਕੇ ਬਾਹਰ ਗੇਰੇ। ਕਿਉਂਕਿ ਇੱਕ ਪਾਣੀ ਸੀਵਰੇਜ ਟਰੀਟਮੈਂਟ ਪਲਾਂਟ 'ਚ ਜਾਣਾ, ਉੱਥੋਂ ਟਰੀਟ ਹੋ ਕੇ ਫਿਰ ਬਾਹਰ ਜਾਣਾ, ਉਹ ਤਾਂ ਪੋਸੀਬਲ ਹੀ ਹੈ ਨਹੀਂ ਕਿਸੇ ਤਰੀਕੇ ਨਾਲ। ਸੋ ਪਲਾਨ ਇਹੀ ਸੀਗਾ ਕਿ ਉੱਥੇ ਇੱਕ ਅਲੱਗ ਤੋਂ ਵੱਡੀ ਮੋਟਰ ਲੱਗੀ ਜੇ।
ਨਹੀਂ, ਇੱਕ ਪਲਾਨ ਹੋਰ ਤੁਹਾਡੇ ਥਰੂ ਬਣਾਇਆ ਗਿਆ ਸੀ, ਜਿੱਥੇ ਤੱਕ ਮੈਨੂੰ ਯਾਦ ਹੈ ਕਿ ਜਿਹੜਾ ਜਿਵੇਂ ਤੁਸੀਂ ਕਹਿ ਰਹੇ ਕਿ ਉੱਧਰ ਦਾ ਪਾਣੀ ਟਾਊਨ ਵੱਲ ਨੂੰ ਆਉਂਦਾ ਹੈ ਤੇ ਟਾਊਨ ਵਾਲਾ ਪਾਣੀ 25 ਦਰੇ ਵੱਲ ਨੂੰ ਜਾਵੇ, ਨਾ ਕਿ ਇੱਧਰ ਨੂੰ।
ਟਾਊਨ ਦਾ 25 ਦਰੇ ਨਾਲ ਕੋਈ ਰਿਲੇਸ਼ਨ ਨਹੀਂ ਹੈ। ਇਹਦਾ ਪਾਣੀ ਜਿਹੜਾ ਹੈਗਾ ਸਾਰਾ, ਜਿਹੜਾ ਤਾਂ ਬਰਸਾਤ ਦਾ ਪਾਣੀ ਹੈ, ਉਹ ਜਾਂਦਾ ਮਹਿਫਿਲ ਰਿਸੋਰਟ ਦੀ ਬੈਕ ਸਾਈਡ ਤੇ ਟਰੀਟਮੈਂਟ ਪਲਾਂਟ ਦੇ ਵਿੱਚ, ਉੱਥੋਂ ਟਰੀਟ ਹੋ ਕੇ ਬਾਹਰ ਜਾਂਦਾ ਹੈ। ਤੇ ਮਸ਼ੀਨਾਂ ਇੰਨੀ ਹਾਈਟੈਕ ਨਹੀਂ ਹੈ, ਨਾ ਇੰਨਾ ਪਾਣੀ ਕੰਜ਼ਿਊਮ ਕਰ ਸਕਦੀਆਂ ਬਹੁਤ ਘੱਟ ਟਾਈਮ ਦੇ ਵਿੱਚ, ਉਹਨੂੰ ਟਾਈਮ ਲੱਗਦਾ। ਜਿਹੜਾ ਬਰਸਾਤੀ ਪਾਣੀ ਆਪਣਾ ਪਹਿਲੇ ਕੀ ਸੀਗਾ, ਇੱਥੋਂ ਨਾਲਾ ਜਾਂਦਾ ਸੀ, ਉਹ ਜਾਂਦਾ ਸੀਗਾ ਗੰਡਾ ਖੇੜੀ 'ਚ, ਉੱਥੇ ਪਾਣੀ ਗਿਰ ਜਾਂਦਾ ਸੀ ਜਾ ਕੇ, ਉਹ ਰਸਤੇ ਹੀ ਬੰਦ ਹੋ ਗਏ। ਤੁਸੀਂ ਜਾ ਕੇ ਵਿਊ ਕਰੋ, ਉਹ ਸਾਰਾ ਰਸਤਾ ਬੰਦ ਪਿਆ ਬਰਸਾਤ ਦਾ। ਇਹ ਨਾਲਾ ਕੀ ਸੀਗਾ? ਇਹ ਨਾਲਾ ਅੱਗੇ ਜਾ ਰਿਹਾ ਸੀ ਨਾ 25 ਤੇ।
ਤੁਹਾਡੀ ਗੱਲਾਂ ਤੋਂ ਮੈਨੂੰ ਇੱਕ ਚੀਜ਼ ਸਾਫ਼ ਹੋ ਗਈ ਕਿ ਸ਼ਹਿਰ ਦਾ ਜਿਹੜਾ ਨਗਰ ਕੌਂਸਲ ਪ੍ਰਸ਼ਾਸਨ ਹੈਗਾ, ਉਹ ਬਾੜ ਵਾਸਤੇ ਪਾਣੀ ਨੂੰ ਨਜਿੱਠਣ ਵਾਸਤੇ ਇਸ ਟਾਈਮ ਤਿਆਰ ਨਹੀਂ ਹੈ।
ਦੇਖੋ, ਇਹ ਤਾਂ ਜੋ ਉਹਨਾਂ ਨੇ ਤਿਆਰੀਆਂ ਕੀਤੀਆਂ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਬੜੀ ਰਿਸਪੌਂਸਿਬਲ ਬਾਡੀ ਹੁੰਦੀ ਹੈ ਕਿਸੇ ਵੀ ਸ਼ਹਿਰ ਦੇ ਵਿੱਚ, ਉਹਨਾਂ ਨੂੰ ਸਾਰਾ ਪਤਾ ਹੁੰਦਾ, ਇਹ ਨਹੀਂ ਹੈ ਪਤਾ ਨਹੀਂ ਹੁੰਦਾ। ਈਚ ਐਂਡ ਐਵਰੀਥਿੰਗ ਉਹਨਾਂ ਦੀ ਨੌਲੇਜ ਹੁੰਦੀ ਹੈ ਵੀ ਕਿੱਥੇ ਸਾਨੂੰ ਕੀ ਰਿਕੁਆਇਰਮੈਂਟ ਹੈ ਫਿਊਚਰ 'ਚ। ਸੋ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਤੁਸੀਂ ਪਲੀਜ਼ ਉੱਥੇ ਜਾ ਕੇ ਇੱਕ ਵਾਰੀ ਗੱਲ ਕਰੋ, ਹੋ ਸਕਦਾ ਹੈ ਉਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ ਹੋਣ ਤੇ ਉਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ ਇਸ ਵਾਰੀ। ਜੋ ਪਿਛਲੀ ਵਾਰੀ ਦਿੱਕਤਾਂ ਆਈਆਂ, ਉਹ ਸ਼ਾਇਦ ਇਸ ਵਾਰੀ ਠੀਕ ਹੋਣਗੀਆਂ।
ਠੀਕ ਹੈ, ਧੰਨਵਾਦ ਜੀ। ਸੋ ਇਹ ਸੀਗੇ ਸੋਨੂ ਕੱਕੜ ਜੀ, ਜਿਹੜੇ ਕਿ ਮੈਡਮ ਦੇ ਕੋਆਰਡੀਨੇਟਰ ਵੀ ਰਹੇ ਆ, ਮੈਂ ਤਾਂ ਇਹੀ ਕਹਾਂਗਾ। ਤੇ ਪਿਛਲੀ ਵਾਰੀ ਜਿਹੜੇ ਬਾੜ ਤੋਂ ਨਜਿੱਠਣ ਵਾਸਤੇ ਇਹਨਾਂ ਨੇ ਦਿਨ ਰਾਤ ਵੀ ਕੀਤਾ ਤੇ ਕਾਫੀ ਪਲਾਨ ਵੀ ਜਿਹੜਾ ਹੈ ਇਹਨਾਂ ਵੱਲੋਂ ਬਣਾਏ ਗਏ ਸੀ ਕਿ ਅੱਗੇ ਤੋਂ ਜਿਹੜਾ ਹੈ ਪਾਣੀ ਸ਼ਹਿਰ ਨੂੰ ਜਾਂ ਪੁਰਾਣੇ ਰਾਜਪੁਰੇ ਨੂੰ ਮਾਰ ਨਾ ਕਰੇ। ਲੇਕਿਨ ਜੋ ਇਹਨਾਂ ਨਾਲ ਗੱਲਾਂ ਹੋਈਆਂ, ਮੈਨੂੰ ਇਹ ਲੱਗਦਾ ਨਹੀਂ ਹੈ ਕਿ ਨਗਰ ਕੌਂਸਲ ਜਿਹੜਾ ਹੈ ਪੂਰੀ ਤਰ੍ਹਾਂ ਇਸ ਟਾਈਮ ਤਿਆਰ ਹੈ, ਤਾਂ ਲੋਕਾਂ ਨੂੰ ਹੀ ਤਿਆਰ ਰਹਿਣਾ ਪਏਗਾ। ਉਹੀ ਪਿਛਲੀ ਵਾਰ ਵਾਂਗਰ ਜੋ ਪਾਣੀ ਨਾਲ ਨਜਿੱਠਿਆ ਲੋਕਾਂ ਨੇ, ਆਪਣੀ ਬੇਸਮੈਂਟਾਂ ਨੂੰ ਸਹੀ ਕਰਾ ਲਓ, ਆਪਣੇ ਘਰਾਂ ਨੂੰ ਸਹੀ ਕਰਾ ਲਓ ਜਾਂ ਬੋਰੀਆਂ ਦਾ ਇੰਤਜ਼ਾਮ ਕਰ ਲਓ। ਮੈਨੂੰ ਲੱਗਦਾ ਨਹੀਂ ਕਿ ਨਗਰ ਕੌਂਸਲ ਇਸ ਵਾਰ ਫੇਰ ਬਾੜ ਤੋਂ ਨਜਿੱਠਣ ਵਾਸਤੇ ਤਿਆਰ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਸ਼ਹਿਰ ਦਾ ਕੀ ਬਣਦਾ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।